ਸਾਡੇ ਸ਼- ਪ੍ਰਸ਼ਾਸਨ ਨੇ ਜਿੰਨੀਆਂ ਸਾਡੀਆਂ ਵੋਟਰ ਸੂਚੀਆਂ ਸੀ ਪੂਰੇ ਹਲਕਿਆਂ ਦੀਆਂ, ਸਾਰਿਆਂ ਦੀਆਂ, ਉਹਦੇ ਵਿੱਚ ਮਤਲਬ ਇੰਨੇ ਬੇਰੁਖੀ ਦੇ ਤਰੀਕੇ ਨਾਲ ਉਹ ਅ, ਅ, ਤਿਆਰ ਕੀਤੀਆਂ ਗਈਆਂ ਸੀਗੀਆਂ ਉਹ ਵੋਟਰ ਸੂਚੀਆਂ, ਜਿਹ 'ਚ ਕਈਆਂ ਦੀਆਂ ਜਿੰਦਿਆਂ ਬੰਦਿਆਂ ਦੀਆਂ ਵੋਟਾਂ ਹੀ ਕੱਟਤੀਆਂ ਔਰ ਮਰਿਆਂ ਦੀਆਂ ਵੋਟਾਂ ਵਿੱਚ। ਈਵਨ ਮੈਂ ਆਪਣੀ ਵਾਰਡ ਤੋਂ ਐਗਜ਼ਾਮਪਲ ਦੇ ਰਿਹਾ, ਮੇਰੀ ਵਾਰਡ ਦੀਆਂ ਤਕਰੀਬਨ ਹਜ਼ਾਰ ਪੰਦਰਾਂ ਸੌ ਵੋਟ ਜਿਹੜੀ ਉਹ ਸੈਗਰੀਗੇਟ ਕਰਤੀ, ਕੋਈ ਕਿਸੇ ਵਾਰਡ ਸੁੱਟਤੀ, ਕੋਈ ਕਿਸੇ ਵਾਰਡ ਸੁੱਟਤੀ, ਕੋਈ ਕਿਸੇ ਵਾਰਡ, ਕਿਸੇ ਬੂਥ ਸੁੱਟਤੀ। ਸਭ ਤੋਂ ਵੱਡੀ ਗੱਲ, ਜਦੋਂ ਇਹਨਾਂ ਨੂੰ ਅਸੀਂ ਕਿਹਾ ਵੀ ਸਾਨੂੰ ਤੁਸੀਂ ਦੋ ਹਜ਼ਾਰ ਚੌਵੀ ਦੀ ਲਿਸਟ ਜਿਹੜੀ ਪਾਰਲੀਮੈਂਟ ਦੀ ਲੇਟੈਸਟ ਉਹ ਲਾਓ ਕਾਰਪੋਰੇਸ਼ਨ 'ਚ, ਇਹਨਾਂ ਨੇ ਉਹ ਨਹੀਂ ਲਗਾਈ, ਇਹਨਾਂ ਨੇ ਦੋ ਹਜ਼ਾਰ ਤੇਈ ਦੀ ਲਗਾਈ ਔਰ ਉਹਦੇ ਵਿੱਚ ਮਤਲਬ ਇੰਨੀਆਂ ਬੇ- ਅ, ਗਲਤੀਆਂ ਸੀਗੀਆਂ, ਇਹਨਾਂ ਨੇ ਬਿਨਾਂ ਗਲਤੀਆਂ ਚੈੱਕ ਕੀਤੇ ਔ- ਕੀਤੀਆਂ। ਉਸ ਤੋਂ ਇਲਾਵਾ ਇੱਕ ਹੋਰ ਹੈਰਾਨੀ ਗੱਲ ਹੈ, ਔਰ ਜਿਹੜੀ ਇਹ ਡਿਲੀਟਡ ਕੀਤੀਆਂ ਲਿਸਟਾਂ ਨੇ, ਉਹ ਸਪਲੀਮੈਂਟ ਜਿਹੜੀ ਲਿਸਟ ਸੀਗੀ ਉਹ ਸਾਨੂੰ ਵੋਟਰ ਸੂਚੀਆਂ 'ਚ ਦਿੱਤੀ ਨਹੀਂ ਗਈ, ਉਹ ਅੰਦਰ ਸਿਰਫ ਤੇ ਸਿਰਫ ਪ੍ਰੈਜ਼ਾਈਡਿੰਗ ਅਫਸਰਾਂ ਨੂੰ ਦਿੱਤੀ ਗਈ, ਨਾ ਕਿ ਸਾਨੂੰ ਫੜਾਈ ਗਈ। ਫਿਰ ਥਰਡ ਸਭ ਤੋਂ ਵੱਡੀ ਜਿਹੜੀ ਗੱਲ ਹੋਈ ਆ, ਜਿਹੜਾ ਉੱਥੋਂ ਦਾ ਪ੍ਰੈਜ਼ਾਈਡਿੰਗ ਅਫਸਰ, ਉੱਥੋਂ ਦੇ ਜਿਹੜੇ ਅੰਦਰਲੇ ਲੋਕ ਸੀਗੇ, ਬਿਲਕੁਲ ਬੇਰੁਖੇ, ਮਿਸਬਿਹੇਵ ਹਰੇਕ ਵੋਟਰ ਨਾਲ ਕਰਦੇ ਸੀ, ਹਰੇਕ ਵੋਟਰ ਨਾਲ। ਮਤਲਬ ਮੈਂ ਹੈਰਾਨ ਆ ਵੀ ਇਹ ਕੀ ਹੋ ਰਿਹਾ ਸਾਡੀ ਸਰਕਾਰ ਦੇ ਵਿੱਚ। ਇਹ ਮਤਲਬ ਸਾਡੀ ਸਰਕਾਰ ਦਾ ਅਕਸ ਖਰਾਬ ਕਰ ਰਹੇ ਨੇ ਲੋਕ। ਇਹਨਾਂ ਨੂੰ ਬਿਲਕੁਲ ਵੀ ਡਰ ਖੌਫ ਨਹੀਂ ਹੈਗਾ ਵੀ ਅਸੀਂ ਸਰਕਾਰ ਦੇ ਅਸੀਂ ਕਰਮਚਾਰੀ ਆ, ਅਫਸਰ ਆ, ਵੀ ਅਸੀਂ ਜਿਸ ਸਰਕਾਰ ਦੇ ਵਿੱਚ ਨੌਕਰੀ ਕਰਦੇ ਆ ਵੀ ਸਾਨੂੰ ਉਸ ਸਰਕਾਰ ਦਾ ਡਰ ਹੀ ਹੈ ਨਹੀਂ। ਇਹਨਾਂ ਨੇ ਸਰਕਾਰ ਸਾਡੀ ਦੀ, ਮਾਨ ਸਾਹਿਬ ਦੀ ਛਵੀ, ਸਾਡੀ ਛਵੀ, ਸਾਡੇ ਕੇਜਰੀਵਾਲ ਸਾਹਿਬ ਦੀ ਛਵੀ ਦੇ ਵਿੱਚ ਪਾਉਣ 'ਚ ਕੋਈ ਕਸਰ ਨਹੀਂ ਛੱਡੀ ਧੂੰਮਲ ਹੋਣ 'ਚ।
ਪੱਛਮੀ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਨੇ ਲੁਧਿਆਣਾ ਨਗਰ ਨਿਗਮ ਚੋਣਾਂ ਵਿੱਚ ਆਪ ਨੂੰ ਬਹੁਮਤ ਨਾ ਮਿਲਣ ਲਈ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸ਼ਹਿਰ ਵਿੱਚ ਆਪ ਦਾ ਮੇਅਰ ਬਣਨ ਦਾ ਦਾਅਵਾ ਕੀਤਾ, ਜਿਸ ਲਈ ਪਾਰਟੀ ਵੱਲੋਂ ਕੰਮ ਕੀਤੇ ਜਾ ਰਹੇ ਹਨ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਵਿਧਾਇਕ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਗੱਲਬਾਤ ਕੀਤੀ ਗਈ।
ਦੇਖੋ, ਗੱਲ ਇਹ ਆ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤ ਕੰਮ ਕੀਤੇ ਆ, ਬਹੁਤ ਕੰਮਾਂ ਦੀਆਂ ਡਿਲੀਵਰੀਜ਼ ਦਿੱਤੀਆਂ ਨੇ, ਭਾਵੇਂ ਉਹ ਮੁਹੱਲਾ ਕਲੀਨਿਕ ਨੇ, ਭਾਵੇਂ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਹੈ, ਭਾਵੇਂ ਅ, ਕੀ ਕਹਿੰਦੇ ਸਕੂਲ ਆਫ ਐਮੀਨੈਂਸ ਆ, ਸੁਰੱਖ ਸੜਕ ਸੁਰੱਖਿਆ ਫੋਰਸ ਆ, ਹੋਰ ਤੁਹਾਡੇ ਨੌਕਰੀਆਂ ਨੇ, ਔਰ ਸਾਡੇ ਜਿਹੜਾ ਥਰਮਲ ਪਲਾਂਟ, ਜਿਹੜੇ ਲੋਕ ਸਰਕਾਰ ਸ- ਪੁਰਾਣੀਆਂ ਸਰਕਾਰਾਂ ਜਿਹੜੀਆਂ ਸੀ ਆਪਣੀਆਂ ਸ- ਵੇਚ ਕੇ ਜ਼ਮੀਨਾਂ ਤਾਂ ਚਲਾਉਂਦੀਆਂ ਸੀ, ਪੁਰਾਣਾ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਆਪਣਾ ਚਲਾ ਕੇ ਮਾਨ ਸਾਹਿਬ ਨੇ ਉਹਨੂੰ ਮਤਲਬ ਤਿਆਰ ਕਰ ਰਹੇ ਨੇ। ਮਤਲਬ ਕੰਮਾਂ ਵੱਲੋਂ ਕੋਈ ਕਮੀ ਨਹੀਂ ਸੀ, ਕਮੀ ਰਹੀ ਹੈ ਸਾਡੇ ਲੁਧਿਆਣੇ ਦੇ ਪ੍ਰਸ਼ਾਸਨ ਵੱਲੋਂ ਸਿੱਧੇ ਤੌਰ ਤੇ।
ਕਿਉਂਕਿ ਇੱਕ ਤਾਂ ਸਭ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਵੱਲੋਂ ਟਾਈਮ ਹੀ ਗਲਤ ਸੀਗਾ, ਸੱਤ ਤੋਂ ਚਾਰ। ਇੰਨੀ ਸਰਦੀ ਦੇ ਵਿੱਚ ਸੱਤ ਵਜੇ ਤੋਂ ਇਲਾਵਾ ਅਗਰ ਜੇ ਇਹ ਅੱਠ ਵਜੇ ਤੋਂ ਛੇ ਪੰਜ ਵਜੇ ਦਾ ਜਾਂ ਨੌ ਵਜੇ ਤੋਂ ਛੇ ਵਜੇ ਤੱਕ ਦਾ ਟਾਈਮ ਦਿੰਦੇ, ਮੇਰੇ ਹਿਸਾਬ ਨਾਲ ਉਹ ਬਹੁਤ ਵਧੀਆ ਟਾਈਮ ਸੀ। ਵੋਟਰਾਂ ਨੇ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸਾਡੀ ਪਰਸੈਂਟੇਜ ਵੋਟ ਕਾਸਟ ਹੋਈ ਆ, ਘੱਟ ਹੋਈ ਆ, ਉਹਦਾ ਕਾਰਨ ਹੀ ਇਹ ਆ ਵੀ ਉੱਥੇ ਟਾਈਮ ਦੇ ਦੋ ਘੰਟੇ ਸਵੇਰੇ ਕੋਈ ਵੀ ਇੰਨੀ ਸਰਦੀ 'ਚ ਵੋਟਰ ਨਹੀਂ ਉੱਠ ਕੇ ਵੋਟ ਪਾਉਣ ਜਾਂਦਾ ਹੈਗਾ। ਸੈਕੰਡਲੀ, ਸਾਡੇ ਪ੍ਰਸ਼ਾਸਨ ਨੇ ਜਿੰਨੀਆਂ ਸਾਡੀਆਂ ਵੋਟਰ ਸੂਚੀਆਂ ਸੀ ਪੂਰੇ ਹਲਕਿਆਂ ਦੀਆਂ, ਸਾਰਿਆਂ ਦੀਆਂ, ਉਹਦੇ ਵਿੱਚ ਮਤਲਬ ਇੰਨੇ ਬੇਰੁਖੀ ਦੇ ਤਰੀਕੇ ਨਾਲ ਉਹ ਤਿਆਰ ਕੀਤੀਆਂ ਗਈਆਂ ਸੀਗੀਆਂ ਉਹ ਵੋਟਰ ਸੂਚੀਆਂ, ਜਿਹ 'ਚ ਕਈਆਂ ਦੀਆਂ ਜਿੰਦਿਆਂ ਬੰਦਿਆਂ ਦੀਆਂ ਵੋਟਾਂ ਹੀ ਕੱਟਤੀਆਂ ਔਰ ਮਰਿਆਂ ਦੀਆਂ ਵੋਟਾਂ ਵਿੱਚ ਹੈ ਡਿਲੀਟਡ। ਮੇਰੇ ਕੋਲ ਔਨ ਰਿਕਾਰਡ ਪ੍ਰੂਫ ਹੈਗਾ। ਔਰ ਈਵਨ ਮੈਂ ਆਪਣੀ ਵਾਰਡ ਤੋਂ ਐਗਜ਼ਾਮਪਲ ਦੇ ਰਿਹਾ, ਮੇਰੀ ਵਾਰਡ ਦੀਆਂ ਤਕਰੀਬਨ ਹਜ਼ਾਰ ਪੰਦਰਾਂ ਸੌ ਵੋਟ ਜਿਹੜੀ ਸੀ ਉਹ ਸੈਗਰੀਗੇਟ ਕਰਤੀ, ਕੋਈ ਕਿਸੇ ਵਾਰਡ 'ਚ ਸੁੱਟਤੀ, ਕੋਈ ਕਿਸੇ ਵਾਰਡ 'ਚ ਸੁੱਟਤੀ, ਕੋਈ ਕਿਸੇ ਵਾਰਡ 'ਚ, ਕਿਸੇ ਬੂਥ ਸੁੱਟਤੀ। ਮਤਲਬ ਇਸ ਤਰੀਕੇ ਨਾਲ ਬੇਨਿਯਮੀਆਂ ਨਾਲ ਕੰਮ ਹੋਇਆ, ਜਿਹਦੇ ਕਰਕੇ ਜਿਹੜਾ ਪਰਸੈਂਟ ਵੋਟ ਕਾਸਟ ਹੋਈ ਹੈ ਫੋਰਟੀ ਵਨ ਪਰਸੈਂਟ ਦੇ ਕਰੀਬ, ਫੋਰਟੀ ਫੋਰ ਪਰਸੈਂਟ ਦੇ ਕਰੀਬ ਹੋਈ ਹੈ, ਜਿਹੜੀ ਕਿ ਆਮ ਮੇਰੀ ਵਾਰਡ 'ਚ, ਆਮ ਲੁਧਿਆਣੇ 'ਚ ਸਿਕਸਟੀ ਫਾਈਵ ਪਰਸੈਂਟ ਤੱਕ ਵੋਟ ਜਾਂਦੀ ਹੈਗੀ ਆ। ਉਹ ਉਸ ਤੋਂ ਇਲਾਵਾ ਪਰਚੀਆਂ ਨਹੀਂ ਵੰਡੀਆਂ ਬੀ ਐਲ ਓਜ਼ ਨੇ, ਨਹੀਂ ਤਾਂ ਪਰਚੀਆਂ ਵੰਡਣਾ ਬੀ ਐਲ ਓ ਦਾ ਕੰਮ ਹੁੰਦਾ ਹਰ ਵਾਰਡ ਦੇ ਵਿੱਚ। ਕੋਈ ਪਰਚੀ ਨਹੀਂ ਪ੍ਰਿੰਟ ਕਰਾਈ, ਕੋਈ ਵੰਡੀ ਨਹੀਂ। ਜਿਹੜੀਆਂ ਅਸੀਂ ਜਿੰਨੀਆਂ ਸਾਡੇ ਕੋਲ ਅਸੀਂ ਮਤਲਬ ਸਾਡੇ ਕੋਲ ਵਾਰਡ 'ਚ ਆ ਰਹੀਆਂ ਸੀ ਜਾਂ ਉਹ ਲਿਸਟ ਦੇ ਮੁਤਾਬਕ ਉਹ ਕੀਤੀਆਂ। ਥਰਡ, ਸਭ ਤੋਂ ਵੱਡੀ ਗੱਲ, ਜਦੋਂ ਇਹਨਾਂ ਨੂੰ ਅਸੀਂ ਕਿਹਾ ਵੀ ਸਾਨੂੰ ਤੁਸੀਂ ਦੋ ਹਜ਼ਾਰ ਚੌਵੀ ਦੀ ਲਿਸਟ ਜਿਹੜੀ ਪਾਰਲੀਮੈਂਟ ਦੀ ਲੇਟੈਸਟ ਉਹ ਲਾਓ ਕਾਰਪੋਰੇਸ਼ਨ 'ਚ, ਇਹਨਾਂ ਨੇ ਉਹ ਨਹੀਂ ਲਗਾਈ, ਇਹਨਾਂ ਨੇ ਦੋ ਹਜ਼ਾਰ ਤੇਈ ਦੀ ਲਗਾਈ ਔਰ ਉਹਦੇ ਵਿੱਚ ਮਤਲਬ ਇੰਨੀਆਂ ਬੇ ਗਲਤੀਆਂ ਸੀਗੀਆਂ, ਇਹਨਾਂ ਨੇ ਬਿਨਾਂ ਗਲਤੀਆਂ ਚੈੱਕ ਕੀਤੇ ਕੀਤੀਆਂ। ਉਸ ਤੋਂ ਇਲਾਵਾ ਇੱਕ ਹੋਰ ਹੈਰਾਨੀ ਗੱਲ ਹੈ, ਔਰ ਜਿਹੜੀ ਇਹ ਡਿਲੀਟਡ ਕੀਤੀਆਂ ਲਿਸਟਾਂ ਨੇ, ਉਹ ਸੈ ਸਪਲੀਮੈਂਟ ਜਿਹੜੀ ਲਿਸਟ ਸੀਗੀ ਉਹ ਸਾਨੂੰ ਵੋਟਰ ਸੂਚੀਆਂ 'ਚ ਦਿੱਤੀ ਨਹੀਂ ਗਈ, ਉਹ ਅੰਦਰ ਸਿਰਫ ਅਤੇ ਸਿਰਫ ਪ੍ਰੈਜ਼ਾਈਡਿੰਗ ਅਫਸਰਾਂ ਨੂੰ ਦਿੱਤੀ ਗਈ, ਨਾ ਕਿ ਸਾਨੂੰ ਫੜਾਈ ਗਈ। ਅਤੇ ਜਦੋਂ ਸਾਡਾ ਬੰਦਾ ਅੰਦਰ ਵੋਟ ਪਾਉਣ ਜਾਂਦਾ ਸੀ, ਉਹ ਕਹਿੰਦੇ ਜੀ ਤੁਹਾਡੀ ਤਾਂ ਵੋਟ ਡਿਲੀਟ ਹੋ ਗਈ। ਉਹ ਕਹਿੰਦਾ ਯਾਰ ਮੈਂ ਇੱਥੇ ਰਹਿ ਰਿਹਾ, ਚਲੋ ਮੈਨੂੰ ਆਪਣੇ ਘਰ, ਮੈਂ ਤੁਹਾਨੂੰ ਘਰ ਲੈ ਚੱਲਦਾ। ਮਤਲਬ ਫਿਰ ਚੌਥੀ ਗੱਲ, ਜਿਹੜਾ ਇੱਕ ਆਪਣਾ ਡੀਜੀ ਲੌਕ ਹੁੰਦਾ ਹੈਗਾ, ਲੋਕਰ ਸਿਸਟਮ, ਜਿਹੜਾ ਕਿ ਗਵਰਨਮੈਂਟ ਆਫ ਇੰਡੀਆ the approve ਆ, ਜਿਹ 'ਚ ਆਪਾਂ ਸਾਰਾ ਆਪਣਾ ਡਾਕੂਮੈਂਟਸ, ਲੀਗਲ ਡਾਕੂਮੈਂਟਸ ਰੱਖਦੇ ਹਾਂ, ਉਹ ਨਹੀਂ ਮੰਨੇ ਇਹਨਾਂ ਨੇ। ਮੇਰੀ ਡੀ ਸੀ ਸਾਹਿਬ ਨਾਲ ਵੀ ਗੱਲ ਹੋਈ, ਤਾਂ ਮਤਲਬ ਉਹਨਾਂ ਨੇ ਫਿਰ ਇੱਕ ਪ੍ਰੈਜ਼ਾਈਡਿੰਗ ਅਫਸਰ ਨੂੰ ਕਿਹਾ, ਪਰ ਮੇਰਾ ਖਿਆਲ ਆ ਉਹਨਾਂ ਨੇ ਡੀ ਸੀ ਸਾਹਿਬ ਨੂੰ ਵੀ ਔਨਰ ਨਹੀਂ ਕੀਤਾ। ਉਸ ਤੋਂ ਬਾਅਦ ਵੀ ਉਹ ਵੋਟਾਂ ਕਾਸਟ ਨਹੀਂ ਹੋਈਆਂ। ਫਿਰ ਥਰਡ ਸਭ ਤੋਂ ਵੱਡੀ ਜਿਹੜੀ ਗੱਲ ਹੋਈ ਆ, ਜਿਹੜਾ ਉੱਥੋਂ ਦਾ ਪ੍ਰੈਜ਼ਾਈਡਿੰਗ ਅਫਸਰ, ਉੱਥੋਂ ਦੇ ਜਿਹੜੇ ਅੰਦਰਲੇ ਲੋਕ ਸੀਗੇ, ਬਿਲਕੁਲ ਬੇਰੁਖੇ, ਮਿਸਬਿਹੇਵ ਹਰੇਕ ਵੋਟਰ ਨਾਲ ਕਰਦੇ ਸੀ, ਹਰੇਕ ਵੋਟਰ ਨਾਲ। ਮਤਲਬ ਮੈਂ ਹੈਰਾਨ ਆ ਵੀ ਇਹ ਕੀ ਹੋ ਰਿਹਾ ਸਾਡੀ ਸਰਕਾਰ ਦੇ ਵਿੱਚ। ਇਹ ਮਤਲਬ ਸਾਡੀ ਸਰਕਾਰ ਦਾ ਅਕਸ ਖਰਾਬ ਕਰ ਰਹੇ ਨੇ ਲੋਕ। ਇਹਨਾਂ ਨੂੰ ਬਿਲਕੁਲ ਵੀ ਡਰ ਖੌਫ ਨਹੀਂ ਹੈਗਾ ਵੀ ਅਸੀਂ ਸਰਕਾਰ ਦੇ ਅਸੀਂ ਕਰਮਚਾਰੀ ਹਾਂ, ਅਫਸਰ ਹਾਂ, ਵੀ ਅਸੀਂ ਜਿਸ ਸਰਕਾਰ ਦੇ ਵਿੱਚ ਨੌਕਰੀ ਕਰਦੇ ਹਾਂ ਵੀ ਸਾਨੂੰ ਉਸ ਸਰਕਾਰ ਦਾ ਡਰ ਹੀ ਹੈ ਨਹੀਂ। ਇਹਨਾਂ ਨੇ ਸਰਕਾਰ ਸਾਡੀ ਦੀ, ਮਾਨ ਸਾਹਿਬ ਦੀ ਛਵੀ, ਸਾਡੀ ਛਵੀ, ਸਾਡੇ ਕੇਜਰੀਵਾਲ ਸਾਹਿਬ ਦੀ ਛਵੀ ਦੇ ਵਿੱਚ ਪਾਉਣ 'ਚ ਕੋਈ ਕਸਰ ਨਹੀਂ ਛੱਡੀ ਧੂਮਲ ਹੋਣ 'ਚ। ਅਤੇ ਇਸ ਕਰਕੇ ਜੋ ਸਾਡੇ ਅੱਜ ਅਸੀਂ ਰਿਜ਼ਲਟ ਦੇਖ ਰਹੇ ਹਾਂ ਵੀ ਫੋਰਟੀ, ਤੁਹਾਨੂੰ ਦੱਸਦਾ, ਜੋ ਅੱਜ ਇਹ ਫੋਰਟੀ ਵਨ ਸੀਟਾਂ ਦਾ ਆਉਣ ਦਾ ਘੱਟ ਕਾਰਨ ਇਹ ਲੋਕ ਨੇ।
ਗੋਗੀ ਸਾਹਿਬ, ਇਹ ਕਾਰਨ ਕੀ ਮੰਨਦੇ ਹੋ ਤੁਸੀਂ?
ਇਹ ਲੋਕ ਨੇ, ਲੋਕ ਬਿਲਖਦੇ ਰਹੇ, ਰੋਂਦੇ ਰਹੇ ਵੀ ਸਾਡੀਆਂ ਵੋਟਾਂ ਜੀ ਪਾਓ, ਕਿੱਥੇ ਪਾਈਏ? ਵੋਟਰ ਸੂਚੀ 'ਚ ਉਹਨਾਂ ਦੇ ਨਾਂ ਹੀ ਨਹੀਂ ਸੀ, ਉਹ ਕੋਈ ਸਰਾਭਾ ਨਗਰ ਪਾਤੀ, ਕੋਈ ਹੈਬੋਵਾਲ ਪਾਤੀ, ਮਤਲਬ ਇਸ ਤਰੀਕੇ ਨਾਲ ਜੀ ਇਹ ਬਹੁਤ ਬੇਨਿਯਮੀਆਂ ਦੇ ਨਾਲ ਇਹ ਹੋਈ ਆ ਗੱਲ। ਬਿਲਕੁਲ ਇਸ ਚੀਜ਼ ਦੀ ਮੈਂ ਭਾਰੀ ਨਿੰਦਾ ਕਰਦਾ।
ਇਹੀ ਸਵਾਲ ਵਿਰੋਧੀ ਵੀ ਚੁੱਕ
ਗੋਗੀ ਸਾਹਿਬ, ਤੁਸੀਂ
ਇਹ ਵਿਰੋਧੀ ਧਿਰ, ਆਮ
ਰਹੇ ਸੀਗੇ।
ਅ, ਅ, ਤੁ-
ਤੌਰ ਤੇ ਵਿਰੋਧੀ ਧਿਰ ਸਵਾਲ ਚੁੱਕਦਾ ਜੀ, ਕਹਿੰਦਾ ਪ- ਸਰਕਾਰ ਵੱਲੋਂ ਕੀਤਾ ਗਿਆ, ਵਾਰਡਬੰਦੀ ਤਬਦੀਲ ਕੀਤੀ ਗਈ ਹੈ ਤੇ ਹੋਰ ਕੋਈ ਤਬਦੀਲ
ਦੇਖੋ, ਸਰਕਾਰ ਹਮੇਸ਼ਾ, ਮੇਰੀ ਗੱਲ ਸੁਣੋ, ਸਾਡੇ ਮੇਰੇ ਹਲਕਾ ਵੈਸਟ 'ਚ ਲਾ ਲਓ, ਮੈਂ ਆਪਣੀ ਐਗਜ਼ਾਮਪਲ ਦਊਂਗਾ, ਬਾਹਰ ਦਾ ਮੈਨੂੰ ਨਹੀਂ ਪਤਾ। ਮੇਰੇ ਹਲਕਾ ਵੈਸਟ 'ਚ ਇੱਕ ਵੀ ਵਾਇਲੈਂਸ ਹੋਈ, ਇੱਕ ਵੀ ਬੂਥ ਕੈਪਚਰਿੰਗ ਹੋਈ? ਜੇ ਮੈਂ ਆਪਣੀ ਘਰ ਦੀ ਵਾਰਡ ਹਾਰਿਆ ਤੇ ਕਿਆ ਸਰਕਾਰ ਦੀ ਅਸੀਂ ਛਵੀ ਖਰਾਬ ਕਰਨੀ ਆ? ਅਸੀਂ ਅਸੀਂ ਲੋਕਾਂ ਨੂੰ ਸਹੀ ਰਾਹ ਦਿਖਾਉਣ ਵਾਲੇ ਲੋਕ, ਅਸੀਂ ਬੂਥ ਕੈਪਚਰਿੰਗ ਕਰਾਂਗੇ? ਅਸੀਂ ਹਾਰਨਾ ਮਨਜ਼ੂਰ ਆ, ਜਿੱਤਿਆ ਹੋਇਆ ਬੰਦਾ ਜੋ ਲੋਕਾਂ ਦੀ ਪਸੰਦ ਦਾ ਲੀਡਰ ਹੁੰਦਾ ਉਹਨੂੰ ਹੀ ਲੋਕ ਪਸੰਦ ਕਰਦੇ ਨੇ, ਨਾ ਕਿ ਬੂਥ ਲੁੱਟਣ ਵਾਲੇ ਲੀਡਰਾਂ ਨੂੰ। ਉਹਨਾਂ ਨੂੰ ਲੋਕ ਲੀਡਰ ਨਹੀਂ ਮੰਨਦੇ। ਠੀਕ ਆ,
ਗੋਗੀ ਸਾਹਿਬ, ਤੁਸੀਂ ਪ੍ਰਸ਼ਾਸਨ ਦੇ ਬਾਰ-ਬਾਰ ਸਵਾਲ ਚੱਕਦੇ ਹੋ। ਜਦੋਂ ਨੀਂਹ ਪੱਥਰ ਤੋੜਿਆ ਸੀ, ਉਦੋਂ ਵੀ ਪ੍ਰਸ਼ਾਸਨ ਨੇ ਸਵਾਲ ਚੱਕੇ, ਸਾਡੇ ਕੰਮ ਨਹੀਂ ਹੁੰਦੇ।
ਬਿਲਕੁਲ, ਹਾਂ।
ਕੀ ਸਰਕਾਰ ਦੀ ਸੁਣਦੇ ਨਹੀਂ ਪ੍ਰਸ਼ਾਸਨ? ਕੀ ਸਮਝਦੇ ਹੋ ਤੁਸੀਂ ਇਸ ਗੱਲ ਨੂੰ ਪੂਰਾ?
ਦੇਖੋ, ਗੱਲ ਇਹ ਆ, ਸਰਕਾਰ ਵੱਲੋਂ ਤਾਂ ਸਿੱਧੀਆਂ ਹਦਾਇਤਾਂ ਨੇ ਕਿ ਆਪਣੇ ਐਮ ਐਲ ਏਜ਼ ਦੇ ਕੰਮ ਕਰੋ।
ਅ, ਫਿਰ ਕੰਮ ਕਿਉਂ ਨਹੀਂ ਹੁੰਦੇ?
ਤੁਹਾਡੇ ਸਾਹਮਣੇ ਮੈਂ ਤਾਂ ਔਨ ਰਿਕਾਰਡ ਬੋਲ ਰਿਹਾ ਯਾਰ, ਮੈਂ ਕੋਈ ਚੁਗਲੀ ਤੱਕ ਕੋਈ ਪਰਦੇ ਤਾਂ ਬੋਲ ਨਹੀਂ ਰਿਹਾ। ਨਹੀਂ ਕਰ ਰਿਹਾ ਪ੍ਰਸ਼ਾਸਨ ਸਾਡਾ ਦੇ ਰਿਹਾ ਤੇ ਨਹੀਂ ਦੇ ਰਿਹਾ ਹੈਗਾ।
ਤੇ ਫਿਰ ਕਾਰਵਾਈ ਕਿਉਂ ਨਹੀਂ ਕਰਾਉਂਦੇ ਤੁਸੀਂ?
ਕਰਾਵਾਂਗੇ ਹੁਣ, ਕੋਈ ਗੱਲ ਨਹੀਂ ਆ, ਹੁਣ ਸਾਡਾ ਮੇਅਰ ਬਣ ਜਾਵੇ ਆਮ ਆਦਮੀ ਪਾਰਟੀ ਦਾ।
ਨਹੀਂ, ਮੇਅਰ ਬਣੂਗਾ ਸਰ ਕਿਵੇਂ? ਕੰਬੀਨੇਸ਼ਨ ਕਿਸ ਤਰ੍ਹਾਂ ਬਣੇਗਾ, ਦੱਸੋ ਮੈਨੂੰ।
ਯਾਰ, ਕੰਬੀਨੇਸ਼ਨ ਨਾ ਜਦੋਂ ਬਣਦਾ ਹੁੰਦਾ ਨਾ, ਫਿਰ ਦੱਸੀਦਾ ਨਹੀਂ ਹੁੰਦਾ। ਮੇਅਰ ਆਮ ਆਦਮੀ ਪਾਰਟੀ ਦਾ ਹੀ ਬਣੇਗਾ।
ਨਹੀਂ, ਕੋਈ ਕੋਈ ਸ- ਕੋਈ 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 ਉਹ ਵੀ
ਬੀਜੇਪੀ ਕਾਂਗਰਸ ਦਾ ਵੀ ਚੱਲ ਰਹੀ ਹੈ ਗੱਲ ਜੀ।
ਕਹਿੰਦੇ ਵੀ
ਉਹ ਉਹ ਉੱਨੀ
ਗੱਲਬਾਤ ਅ, ਸਾਹਮਣੇ ਆ ਰਹੀ ਹੈ ਜੀ।
ਇਕੱਠੇ ਹੋ ਰਹੇ
ਸੌ ਇਕਾਨਵੇਂ ਵਾਲਾ ਫਾਰਮੂਲਾ ਲਾਉਣ ਨੂੰ ਫਿਰਦੇ ਪਏ ਜੀ।
ਇਕਾਨਵੇਂ ਆਊਟਡੇਟਡ ਹੋ ਚੁੱਕਿਆ, ਹੁਣ ਦੋ ਹਜ਼ਾਰ ਪੱਚੀ ਚੱਲਦਾ। ਦੋ ਹਜ਼ਾਰ ਇਕਾਨਵੇਂ ਤਾਂ ਸਾਡਾ ਟੈਲੀਫੋਨ ਵੀ ਨਹੀਂ ਸੀਗੇ, ਹੁਣ ਤਾਂ ਤੁਹਾਡੇ ਕੋਲ ਹਰ ਚੀਜ਼ ਮਤਲਬ ਸੋਸ਼ਲ ਮੀਡੀਆ ਦਾ ਜ਼ਮਾਨਾ, ਠੀਕ ਹੈ ਨਾ?
ਹਾਂ।
ਇਹ ਆਊਟਡੇਟਡ ਜਿਹਦਾ ਇਕਾਨਵੇਂ ਅਤੇ ਹੁਣ 'ਚ ਕਿੰਨਾ ਛੱਤੀ ਸਾਲ ਦਾ ਫਰਕ ਹੋ ਗਿਆ, ਰਾਈਟ? ਅਤੇ ਇਸ ਕਰਕੇ ਉਹ ਛੱਤੀ ਸਾਲ ਪੁਰਾਣੀ ਚੀਜ਼ ਨੂੰ ਜਿੰਦੀ ਮਤਲਬ ਜਵਾਨ ਕਰੋ, ਉਹ ਨਹੀਂ ਹੋਣੀ। ਜਵਾਨੀ ਜਵਾਨੀ ਹੁੰਦੀ ਆ ਮਿੱਤਰਾ। ਇਸ ਕਰਕੇ ਜਵਾਨ ਹੀ ਸਾਡਾ ਮੇਅਰ ਬਣਨਗੇ ਜਿਹੜੇ ਵੀ ਆਉਣਗੇ, ਪੱਚੀ ਪੱਚੀ ਸਾਲ ਦੇ ਬਣਨਗੇ, ਚਿੰਤਾ ਨਾ ਕਰੋ।
ਫਿਰ ਤੁਹਾਡਾ ਕਿਹੜਾ ਫਾਰਮੂਲਾ ਰਹੇਗਾ ਸਰ?
ਨਹੀਂ ਤੇ ਆਪ ਦਾ ਕਿਸੇ ਪਾਰਟੀ ਨਾਲ ਚੱਲ ਰਿਹਾ?
ਹਾਂਜੀ,
ਦੇਖੋ ਜੀ, ਇਹ ਗੱਲਾਂ ਨਹੀਂ ਹੁੰਦੀਆਂ, ਇਹ ਸਾਡੀਆਂ ਪਾਰਟੀ ਹਾਈ ਲੈਵਲ ਦੀਆਂ ਗੱਲਾਂ ਨੇ। ਇਹ 'ਚ ਸਾਡੀਆਂ ਮੇਰੀਆਂ ਆਪ ਦੀਆਂ ਗਿਆਰਾਂ ਵੋਟਾਂ, ਇੱਕ ਦਸ ਮੇਰੇ ਕੌਂਸਲਰ ਜਿੱਤੇ ਨੇ, ਗਿਆਰ੍ਹਵੀਂ ਮੇਰੀ ਵੋਟ, ਗਿਆਰਾਂ ਵੋਟਾਂ ਪਾਰਟੀ ਦੀ ਝੋਲੀ 'ਚ ਅਸੀਂ ਪਾਈਆਂ ਨੇ ਜਿੱਤ ਕੇ, ਉਹ ਸਾਡੀਆਂ ਉਹਨਾਂ ਦੇ ਵਿੱਚ ਪਈਆਂ ਨੇ। ਬਾਕੀ ਸਾਡੇ ਬਾਕੀ ਸਤਿਕਾਰਯੋਗ ਐਮ ਐਲ ਏ ਸਾਹਿਬ ਅਤੇ ਬਾਕੀ ਸਾਰੇ ਹੋਰ ਸਾਰੇ ਅਤੇ ਉਹ ਕਰਕੇ ਕਰ ਲੈਣ।
ਮੇਅਰ
ਤੇ ਆਪ ਦਾ ਮੇਅਰ ਬੰਦਾ ਤੇ ਕੌਣ ਰਹੇਗਾ? ਦਾਅਵੇਦਾਰ ਕਿਹੜੇ ਨੇ?
ਸਰ, ਇਹ ਚੀਜ਼ ਦਾ ਮੈਨੂੰ ਨਹੀਂ ਪਤਾ
ਨਹੀਂ, ਦਾਅਵੇਦਾਰ
ਦਾਅਵੇਦਾਰ ਤਾਂ ਮੇਨ ਮੇਨ ਤੁਹਾਡੇ ਸੋ
ਜਿਵੇਂ
ਤੁਹਾਡੇ ਕੋਲ ਸਭ ਪਤਾ ਹੈ।
ਗੱਲਬਾਤ ਹੋਈ ਹੋਣੀ ਤੁਹਾਡੇ
ਪਹਿਲਾਂ ਤੁਸੀਂ
ਹੈ।
ਸਾਹਮਣੇ।
ਕਾਂਗਰਸ 'ਚ ਪਹਿਲਾਂ ਜਦੋਂ ਤੁਸੀਂ ਕਾਂਗਰਸ 'ਚ
ਤੁਸੀਂ ਵਿਧਾਇਕ ਹੈਗੇ ਹੋ,
ਲੇਡੀਜ਼
ਸੀਗੇ,
ਤੁਸੀਂ ਪਹਿਲਾਂ ਸੀਗੇ
ਮੀਟਿੰਗ ਲਾਓ ਤੁਹਾਡੀ।
ਰਹੂਗੀ ਕਿ ਜੈਂਟਸ ਰਹੂਗਾ?
ਮੇਅਰ ਦਾਅਵੇਦਾਰ ਜਦੋਂ ਪਿਛ- ਕਾਂਗਰਸ ਵੇਲੇ।
ਪਹਿਲਾਂ ਦਾਅਵੇਦਾਰ ਸੀ, ਪਰ ਜਦੋਂ ਬਣਿਆ ਕੋਈ ਹੋਰ ਆ ਗਿਆ ਸੀ ਫੇਸ।
ਲੇਡੀਜ਼ ਕਿ ਜੈਂਟਸ?
ਨਹੀਂ, ਦੇਖੋ, ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਇਹ ਹਾਈ ਕਮਾਂਡ ਨੂੰ ਪਤਾ। ਮੈਨੂੰ ਸਿਰਫ ਇੰਨਾ ਪਤਾ ਵੀ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਬਸ।
ਲੇਡੀਜ਼ ਜਾਂ ਜੈਂਟਸ?
ਭਾਜੀ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਕੁਛ ਵੀ ਬਣ ਸਕਦਾ। ਦੋ
ਜਿਹੜਾ ਤੁਸੀਂ ਕਹਿੰਦੇ ਹੋ ਸੱਤ, ਤੁਸੀਂ ਕਹਿੰਦੇ ਹੋ ਵੀ ਦਸ ਮੇਰੇ ਪਲੱਸ ਮੈਂ ਗਿਆਰਾਂ, ਟੋਟਲ ਫਿਰ ਇਸ ਹਿਸਾਬ ਨਾਲ ਪਚਾਨਵੇਂ ਪਲੱਸ ਸੱਤ
ਇੱਕ ਸੌ ਦੋ
ਇੱਕ ਸੌ ਦੋ, ਹਾਂ।
ਇੱਕ ਸੌ ਦੋ, ਤੇ ਫਿਰ ਤੁਹਾਨੂੰ
ਬਵੰਜਾ ਹੋ ਗਏ, ਬਵੰਜਾ ਹੋ ਗਏ।
ਇੱਕ ਸੌ
ਫਿਰ ਤੁਹਾਨੂੰ ਚਾਹੀਦੀ ਹੈ ਬਵੰਜਾ ਦੀ।
ਜੀ।
ਪਰ ਇਹ ਕੀ ਹੈ ਕਿ ਮੇਅਰ, ਜਿਵੇਂ ਮੇਅਰ ਦੇ ਇਲੈਕਸ਼ਨ ਦੇ ਵਿੱਚ ਐਮਐਲਏਜ਼ ਦੀ ਜਿਹੜੀ VOTING right ਹੈ ਦਾ ਇਹ ਹੈ?
ਇੱਕ
ਬਿਲਕੁਲ ਹੰਡਰਡ ਪਰਸੈਂਟ, ਅਸੀਂ ਮੈਂਬਰ ਹਾਊਸ ਦੇ।
ਫਿਰ ਤਾਂ ਕੱਲ੍ਹ ਨੂੰ ਕੋਈ ਐਮਐਲਏ ਵੀ ਬਣ ਸਕਦਾ ਮੇਅਰ?
ਇਹ ਹਾਈ ਕਮਾਂਡ ਨੇ ਦੇਖਣਾ ਐਮਐਲਏ ਨੂੰ ਮੇਅਰ ਬਣਾਉਣਾ ਕਿ ਕੌਂਸਲਰ ਨੂੰ ਮੇਅਰ ਬਣਾਉਣਾ, ਅਤੇ ਇਹ ਮੇਰੇ ਸਾਡਾ ਫੈਸਲਾ ਨਹੀਂ ਹੈਗਾ, ਇਹ ਹਾਈ ਕਮਾਂਡ ਨੇ ਦੇਖਣਾ ਔਰ ਕਾਰਪੋਰੇਸ਼ਨ ਐਕਟ ਦੇਖਣਾ ਪਏਗਾ ਕਿ ਬਾਕੀ ਉਹਦੇ ਵਿੱਚ ਜਿਹੜਾ ਨਾਈਨਟੀ ਮੈਂ ਉਹੀ ਕਹਿੰਦਾ, ਜੇ ਨਾਈਨਟੀਨ ਸੈਵਨਟੀ ਸਿਕਸ ਐਕਟ ਦੇ ਵਿੱਚ ਕੋਈ ਇਹਨਾਂ ਸੋਧ ਕੀਤੀ, ਜਿਹੜਾ ਬਾਅਦ 'ਚ ਵੀ ਆਇਆ, ਦੋ ਹਜ਼ਾਰ ਦੋ 'ਚ ਵੀ ਐਕਟ ਆਇਆ ਹੈਗਾ, ਉਹ 'ਚ ਕਾਰਪੋਰੇਸ਼ਨ ਦਾ ਮਿਊਨਸੀਪਲ ਕਾਰਪੋਰੇਸ਼ਨ ਐਕਟ, ਉਹ 'ਚ ਦੇਖਣਾ ਪਏਗਾ ਕਿ ਵੀ ਇਹਦੇ ਵਿੱਚ ਕਿਆ ਮੇ ਆਪਣਾ ਮੇਅਰ ਲਈ ਐਮ ਐਲ ਏ ਜਾਂ ਕੌਂਸਲਰ ਕਿਹੜਾ ਡਿਜ਼ਰਵ ਕਰਦਾ ਹੈਗਾ, as per act, as per rule ਹੋਏਗਾ ਉਹ ਤਾਂ।
ਜੇ ਮੈਂਬਰ ਹੈਗਾ ਫਿਰ ਤਾਂ ਉਹ ਬਣ। ਪਰ ਇਹ ਅੱਜ ਤੱਕ ਕਦੇ ਹੋਇਆ ਕਿ ਐਮਐਲਏਜ਼ ਨੂੰ ਮੇਅਰ ਚੁਣਨ ਪਿੱਛੇ VOTING ਕੀਤੀ ਹੋਵੇ?
ਮੈਂ
ਦੇਖੋ, VOTING ਦੀ ਗੱਲ ਹੀ ਹੁੰਦੀ, ਸਾਡੇ ਤਾਂ ਮਤਲਬ ਅਸੀਂ ਤਾਂ ਇੱਕ ਪਾਰਟੀ ਦੇ ਹੈਗੇ ਆ, ਇੰਨੇ ਬੰਦੇ ਫੋਰਟੀ ਨਾਈਨ ਤਾਂ ਅਸੀਂ ਹੈਗੇ ਆ ਨਾ, ਇੱਕ ਸੀ ਬੀ ਐਸ ਸਾਹਿਬ ਵੀ ਇੱਧਰ ਆ ਗਏ ਨੇ ਸਾਡੇ ਵੱਲ, ਫੋਰਟੀ ਨਾਈਨ ਅਸੀਂ ਹੈਗੇ ਆ ਇਸ ਟਾਈਮ, ਠੀਕ ਹੈ ਨਾ।
ਹਾਂ,
ਅਤੇ ਕੋਈ ਗੱਲ ਨਹੀਂ, ਹੋ ਜਾਏਗਾ, ਕੋਈ ਵੱਡੀ ਗੱਲ ਨਹੀਂ।
ਤਿੰਨ ਹੋਰ ਚਾਹੀਦੇ।
ਕੀ ਸਰ ਐਕਟ ਦੇ ਵਿੱਚ ਹੈ ਇਹ ਕਿ ਐਮਐਲਏ ਵੋਟ ਦਿੰਦੇ ਆ?
ਬਿਲਕੁਲ ਹੈ ਸਰ, ਅਸੀਂ ਮੈਂਬਰ ਹਾਊਸ ਦੇ।
ਸਰ, ਮੈਂਬਰ ਦੀ ਗੱਲ ਅਲੱਗ ਹੈ, ਇੱਕ ਮੈਂ ਵੋਟ ਦੀ ਗੱਲ ਕਰਾਂ।
ਵੋਟ ਵੋਟ ਕਾਸਟ ਹੁੰਦੀ ਸਾਡੀ, ਵੋਟ ਕਾਸਟ ਹੁੰਦੀ।
ਕਿਉਂਕਿ ਮਤੇ ਦੇ ਉੱਤੇ ਬਹਿਸ ਹੋਵੇ, ਉੱਥੇ ਟਾਈ ਹੋਵੇ ਤਾਂ ਐਮਐਲਏ ਦੀ ਵੋਟ ਕਾਸਟ ਮੰਨਦਾ ਮੈਂ।
ਵੋਟ ਨਹੀਂ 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 ਸਾਡੀ ਵੋਟ ਕਾਸਟ ਹੀ ਹੁੰਦੀ ਹੈ ਜੀ, ਵੋਟ ਕਾਸਟ ਹੁੰਦੀ ਹੈ ਜੀ,
ਹਾਂ, ਪਰ ਮੇਅਰ ਨੂੰ ਚੁਣਨ ਪਿੱਛੇ ਕਾਸਟ ਹੁੰਦੀ ਹੈ, ਇਹ ਮੈਨੂੰ ਅੱਜ ਤੱਕ, ਕਿਉਂਕਿ ਮੈਂ ਕਈਆਂ ਨਾਲੋਂ ਜਿਹੜੇ ਪੁਰਾਣੇ ਸੈਕਟਰੀ ਰਹੇ ਉਹ ਵੀ ਕਹਿੰਦੇ ਨਹੀਂ ਉੱਥੇ ਨਹੀਂ ਹੁੰਦੀ, ਮਤੇ ਦੇ ਉੱਤੇ ਕੋਈ ਇਸ਼ੂ ਅੜ ਜੇ ਤਾਂ ਉੱਥੇ ਹੁੰਦੀ ਹੈ।
ਗੋਗੀ ਸਾਹਿਬ,
ਹੁੰਦੀ ਹੈ ਜੀ। ਫਿਰ ਵੀ ਮੈਂ ਦੁਬਾਰਾ ਮੈਂ ਇਹਨੂੰ ਮਤਲਬ ਅਜੇ ਬਿਲਕੁਲ ਇਹਨੂੰ ਪੁਖਤਾ ਨਹੀਂ ਕਹਿ ਸਕਦਾ, ਪਰ ਹੁੰਦੀ ਹੈ ਮੈਂ ਇਹ ਕਹਿ ਸਕਦਾ, ਪਰ ਫਿਰ ਵੀ ਅਸੀਂ ਜਾਂਚ ਕਰਾਂਗੇ ਇਹਦੀ।
ਹੂੰ।
ਗੋਗੀ ਸਾਹਿਬ ਇਹ ਵੀ ਬੜੇ ਸਵਾਲ ਉੱਠੇ ਨੇ ਕਿ ਅੰਦਰ ਹੇਰਾ ਫੇਰੀਆਂ ਹੋਈਆਂ ਨੇ, ਜਾਲੀ ਵੋਟਾਂ ਭੁਗਤਾਈਆਂ ਗਈਆਂ ਨੇ, ਈਵੀਐਮ ਮਸ਼ੀਨਾਂ ਨਾਲ ਹੇਰਾ ਫੇਰੀ, ਕਾਊਂਟਿੰਗ ਰੀਕਾਊਂਟਿੰਗ ਦੀ ਮੰਗ ਕੀਤੀ ਜਾ ਰਹੀ ਗੋਗੀ,
ਰੀਕਾਊਂਟਿੰਗ।
ਕਾਊਂਟਿੰਗ ਵੀ ਬੜਾ
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਰੀਕਾਊਂਟਿੰਗ ਕਰਾਈ ਜਾਵੇ ਦੁਬਾਰਾ।
ਜੈਨੂਅਨ ਹੈ।
ਮੈਂ ਖੁਦ ਕਿਹਾ ਸੀ ਮੇਰੀ ਕਰਾਈ ਜਾਵੇ, ਮੇਰੀ ਨਹੀਂ ਹੋਈ।
ਹਾਂ
ਮੈਂ ਡੀ ਸਾਹਿਬ ਨੂੰ ਲਿਖ ਕੇ ਦਿੱਤਾ ਸੀ ਮੇਰੀ ਰੀਕਾਊਂਟਿੰਗ ਕਰਾਓ ਕਿ ਮੈਨੂੰ ਡਾਊਟ ਆ, ਕਿਉਂਕਿ ਜਦੋਂ ਮੇਰੇ ਪੋਲਿੰਗ ਸਟੇਸ਼ਨ 'ਤੇ ਤਿੰਨਾਂ 'ਤੇ ਆਈਆਂ ਮਸ਼ੀਨਾਂ ਖੁੱਲ੍ਹੀਆਂ ਆਈਆਂ ਉੱਥੇ, ਮੇਰੇ ਕਾਊਂਟ ਮੇਰੇ ਅਫਸਰਾਂ ਨੇ ਉਦੋਂ ਕੁੜੀ ਮੁੰਡਿਆਂ ਨੇ ਰਾਤ ਨੂੰ ਮੈਂ ਸ਼ਾਮ ਨੂੰ ਦੱਸਿਆ, ਸਾਨੂੰ ਤਾਂ ਫਾਰਮ ਤੱਕ ਨਹੀਂ ਦਿੱਤੇ ਗਏ, ਸਤਾਰਾਂ ਫਾਰਮ।
ਹਾਂ ਹੂੰ
ਤੇ ਫਿਰ ਇਹਦਾ ਮਤਲਬ ਤੁਹਾਡੀ ਸਰਕਾਰ 'ਚ ਤੁਹਾਡੀਆਂ ਹੀ ਮਸ਼ੀਨਾਂ ਨਾਲ ਐ ਹੋ ਜੇ, ਫਿਰ ਤਾਂ ਤੁਹਾਡੀ ਸਰਕਾਰ ਨੇ ਹੀ ਕੁਛ ਹੇਰਾ ਫੇਰਾ ਕੀਤਾ ਇਹਦਾ ਮਤਲਬ ਤੁਹਾਡੇ ਨਾਲ।
ਤੁਹਾ- ਤੁਹਾਡੇ ਸਾਜ਼ਿਸ਼ ਤਾਂ ਨਹੀਂ ਕੋਈ?
ਨਹੀਂ ਨਹੀਂ, ਸਰਕਾਰ ਵੱਲੋਂ ਨਹੀਂ ਹੁੰਦਾ, ਇਹ ਜਿਹੜੇ ਥੱਲੜੇ ਬੰਦੇ ਨੇ ਨਾ, ਇਹ ਗੜਬੜ ਜ਼ਰੂਰ ਕਰਦੇ ਨੇ।
ਪਰ ਫਿਰ ਇਹ ਇੰਨੇ ਬੰਦੇ
ਨਹੀਂ, ਫਿਰ ਉਹ ਸਵਾਲ ਖ- ਫਿਰ ਵੀ ਸਵਾਲ ਖੜਾ ਹੋਇਆ ਥੱਲੇ ਬੰਦੇ।
ਮੈਂ ਕਹਿੰਦਾ ਸਵਾਲ ਖੜ੍ਹਾ, ਮੈਂ ਜਿੱਤਿਆ ਹੋਇਆ, ਮੈਨੂੰ ਹਰਾਇਆ ਹੋਇਆ।
ਕੀ
ਤੁਸੀਂ ਫਿਰ ਕੋਰਟ ਜਾਓਗੇ?
ਮੈਂ ਨਹੀਂ, ਕੋਈ ਗੱਲ ਨਹੀਂ, ਉਹ ਦੇਖਾਂਗੇ, ਅਜੇ ਫੈਸਲਾ ਕਰਾਂਗੇ ਕੀ ਕਰਨਾ।
ਤੇ ਕਈ ਇਹੋ ਜਿਹੇ ਇਕੱਲੇ ਤੁਹਾਡੇ ਨਾਲ ਨਹੀਂ, ਕਿਵੇਂ ਕਈਆਂ ਦਾ ਜਿਵੇਂ ਗਿਆਸਪੁਰਾ ਸੀ, ਉਹ ਉੱਥੋਂ ਨਿਕਲਿਆ ਵੀ ਜਿੱਤ ਜਿੱਤ ਕੇ ਨਿਕਲਿਆ,
ਉਹਦੀ ਵੀ ਰੀਕਾਊਂਟਿੰਗ ਹੋਈ, ਉਹ ਆ ਗਿਆ।
ਹਾਂ
ਉਹ ਇੱਥੇ ਜਦੋਂ ਸਰਟੀਫਿਕੇਟ ਲੈਣ ਆ ਰਿਹਾ ਤਾਂ ਉਹਨੂੰ ਕਹਿ ਰਹੇ ਨੇ ਤੂੰ ਇੱਕ ਸੌ ਬਾਈਆਂ ਤੇ ਹਾਰ ਗਿਆ। ਐਵੇਂ ਹੀ ਕਪੂਰ ਨਾਲ ਹੋਇਆ ਤੁਹਾਡੇ ਹਲਕੇ ਦੇ ਵਿੱਚ, ਉਹ ਵੀ ਕਹਿੰਦੇ ਵੀ ਜਿੱਤਿਆ ਹੋਇਆ ਸੀਗਾ ਪਹਿਲਾਂ, ਅਨਾਉਂਸ ਉੱਥੇ ਮੌਕੇ ਦਾ ਅਨਾਉਂਸ ਹੁੰਦੀ ਹੈ ਕਿ ਜਿੱਤ ਗਿਆ, ਪਰ ਬਾਅਦ ਚ ਕਹਿੰਦੇ ਨਹੀਂ ਪੈਂਤੀ ਵੋਟਾਂ ਤੇ ਹਾਰ ਗਿਆ।
ਹਾਂਜੀ, ਮੈਂ ਤੁਹਾਨੂੰ ਨਹੀਂ ਨਹੀਂ ਉੱਥੇ ਸਾਡੇ ਸਨੀ ਮਾਸਟਰ ਜੀ ਜਿੱਤੇ ਨੇ, ਸਤਨਾਮ ਸਿੰਘ ਸਨੀ, ਠੀਕ ਹੈ।
ਹੂੰ ਹੂੰ।
ਮਤਲਬ ਮੈਂ ਤਾਂ ਖੁਦ ਰੀਕਾਊਂਟਿੰਗ ਲਈ ਕਿਹਾ ਗਿਆ ਸੀ, ਤੇ ਹੋਇਆ ਸਾਡੇ ਨਾਲ।
ਸਰ, ਜਿੱਥੇ ਬੂਥਾਂ ਤੇ ਮਸ਼ੀਨਾਂ ਪਈਆਂ ਸੀ, ਉੱਥੇ ਕੁਝ ਮਾਰਜਨ ਕੁਝ ਹੋਰ ਸੀਗਾ, ਜਦੋਂ ਇੱਥੇ ਸਰਟੀਫਿਕੇਟ ਲੈਣਾ ਹੈ ਮਾਰਜਨ ਕੁਝ ਹੋਰ ਬਣ ਗਿਆ।
ਹੂੰ ਹੈ ਹੈ ਇੱਦਾਂ ਦੀ ਗੜਬੜ ਵੀ ਹੈ।
ਤੇ ਉਹ ਹੂੰ
ਇਹ ਸਾਰੀ ਪ੍ਰਸ਼ਾਸਨ ਦੀ ਨੈਗਲੀਜੈਂਸੀ, ਮੈਂ ਠੋਕ ਕੇ ਕਹਿੰਦਾ ਗੱਲ, ਕਿਉਂਕਿ ਮੈਂ ਨਾ ਖੁਦ ਨਾਲ ਹੋਈ ਹੈ। ਮੈਂ ਇਸ ਚੀਜ਼ 'ਚੋਂ ਫੀਲਡ 'ਚੋਂ ਮੈਂ ਸਫਰ ਕੀਤਾ।
ਤੇ ਕਿਸ ਤਰ੍ਹਾਂ ਤੁਸੀਂ ਅੱਗੇ ਨਹੀਂ ਹੋਵੋਗੇ, ਜਾਂਚ ਕਿੱਦਾਂ ਹੋਊਗੀ? ਤੁਸੀਂ ਅੱਗੇ ਤੁਸੀਂ ਕਹਿੰਦੇ ਕਿ ਅਸੀਂ ਨਹੀਂ ਕਰਾਉਣਾ ਚਾਹੁੰਦੇ ਕੁਝ।
ਅਸੀਂ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੈਸੇਜ ਲਾਤਾ ਹੈਗਾ, ਉਹਨਾਂ ਨੂੰ ਸੁਨੇਹਾ ਲਾਤਾ ਹੈਗਾ, ਠੀਕ ਆ, ਉਹ ਆਪਣੇ ਆਪ ਕਾਰਵਾਈ ਕਰਨਗੇ ਇਸ ਚੀਜ਼ 'ਤੇ, ਕਿਉਂਕਿ ਸਾਡੇ ਗਾਰਡੀਅਨ ਉਹ ਨੇ।
ਹਾਂ ਹਾਂ ਰੀਕਾਊਂਟਿੰਗ ਦੀ ਹਲੇ ਵੀ ਮੰਗ ਕਰਦੇ ਹੋ ਤੁਸੀਂ ਕਿ ਦੁਬਾਰਾ? ਅਹ,
ਹੁਣ ਨਹੀਂ।
ਹੁਣ ਕੀ ਹੋ ਸਕਦੀ, ਹੁਣ ਤਾਂ ਹੋਣੀ ਨਹੀਂ ਨਾ, ਜੋ ਸਰਟੀਫਿਕੇਟ ਇਸ਼ੂ ਹੋ ਜਾਵੇ ਫਿਰ ਨਹੀਂ ਹੁੰਦਾ।
ਠੀਕ ਹੈ ਜੀ, ਚਲੋ
ਇੱਕ ਇੱਕ ਸਵਾਲ ਇੱਕ ਇਹ ਵੀ ਹੈ, ਜਿਵੇਂ ਕਿ ਚਲੋ ਪੰਜ ਲੁਧਿਆਣੇ ਗੱਲ ਸਟੇਟ ਆਲ ਓਵਰ ਦੇਖਿਆ ਜਾਵੇ ਤੇ ਕਿ ਆਪ ਦੀ ਸਾਖ ਡਿੱਗੀ ਹੈ ਕਿ ਇੰਨੀ ਘੱਟ ਹੋਈ ਹੈ, ਕੀ ਚੱਕਰ ਕੀ ਹੈ?
ਕਿਆ
ਸਾਖ ਡਿੱਗੀ ਹੈ ਲੋਕਾਂ ਵਿੱਚ ਤੁਹਾਡੀ?
ਜੇ ਸਾਖ ਕਿਉਂ ਡਿੱਗੀ ਹੈ? ਸਾਖ ਤਾਂ ਇਹਨਾਂ ਅਧਿਕਾਰੀਆਂ ਨੇ ਕਰਾਈ ਹੈ, ਜੋ ਵੋਟਾਂ ਹੀ ਸਾਡੀ ਗੜਬੜ ਕਰਤੀਆਂ।
ਆਲ ਓਵਰ ਦੇਖਿਆ, ਪਟਿਆਲਾ ਛੱਡ ਕੇ ਪੂਰਨ ਬਹੁਮਤ ਆਇਆ, ਬਾਕੀ ਜਗ੍ਹਾ ਦੇਖਿਆ ਜਾਵੇ ਤਾਂ।
ਉਹ ਯਾਰ ਅਸੀਂ ਵੀ ਜਿੱਤੇ ਦੇ, ਸਾਨੂੰ ਵੋਟਾਂ ਸਾਡੀਆਂ ਸਹੀ ਭੁਗਤਾਉਂਦੇ ਨਾ, ਲਿਸਟਾਂ ਸਾਨੂੰ ਸਹੀ ਦਿੰਦੇ ਨਾ, ਜਾਂ ਲਿਸਟਾਂ ਹੀ ਨਹੀਂ ਸਹੀ ਆਈਆਂ ਤਾਂ ਵੋਟਾਂ ਕਿੱਥੋਂ ਨਿਕਲਣੀਆਂ ਸੀ?
ਚਲੋ।